ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਸਿਹਤ ਸਹੂਲਤਾਂ ਦੇ ਵਿੱਚ ਵਾਧਾ ਕਰਦਿਆਂ ਸੰਗਰੂਰ ਅਤੇ ਧੂਰੀ ਹਲਕੇ ਦੇ ਵਿੱਚ 5 ਮੋਬਾਈਲ ਮੈਡੀਕਲ ਸਰਵਿਸ ਜਿਹੜੀਆਂ ਵੈਨਾਂ ਨੇ ਉਹ ਲਾਂਚ ਕੀਤੀਆਂ ਗਈਆਂ ਨੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੇ OSD Onkar Singh ਅਤੇ ਧੂਰੀ ਦੇ ਦਫ਼ਤਰ ਇੰਚਾਰਜ ਅੰਮ੍ਰਿਤ ਬਰਾੜ ਹੋਣੀ ਮੌਜੂਦ ਸਨ, ਜਿਨ੍ਹਾਂ ਨੇ ਇਹਨਾਂ ਵੈਨਾਂ ਨੂੰ ਝੰਡੀ ਦਿੱਤੀ ਹੈ। ਤੇ ਇਹਨਾਂ ਵੈਨਾਂ ਦੇ ਵਿੱਚ ਜਿਹੜੀਆਂ ਸਹੂਲਤਾਂ ਮਿਲਣਗੀਆਂ ਉਸ ਬਾਰੇ ਸਿਵਲ ਸਰਜਨ ਡਾਕਟਰ ਕਿਰਪਾਲ ਸਿੰਘ ਨੇ ਦੱਸਿਆ ਕਿ 180 ਤਰ੍ਹਾਂ ਦੀਆਂ ਦਵਾਈਆਂ ਇਹਨਾਂ ਵੈਨਾਂ ਦੇ ਵਿੱਚ ਹਰ ਵੇਲੇ ਮੌਜੂਦ ਰਹਿਣਗੀਆਂ ਤੇ 40 ਤਰ੍ਹਾਂ ਦੇ ਲੈਬ ਟੈਸਟ ਜਿਹੜੇ ਨੇ ਪਿੰਡਾਂ ਦੇ ਵਿੱਚ ਹੋਇਆ ਕਰਨਗੇ। ਸੋ ਇਹ ਜਿਹੜੀਆਂ ਵੈਨਾਂ ਨੇ ਧੂਰੀ ਅਤੇ ਸੰਗਰੂਰ ਦੇ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਟੈਸਟ ਕਰਿਆ ਕਰਨਗੀਆਂ ਤੇ ਨਾਲ ਹੀ ਦਵਾਈਆਂ ਜਿਹੜੀਆਂ ਹੈ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਤੋਂ ਪਹਿਲਾਂ ਵੀ ਮੈਡੀਕਲ ਸੇਵਾਵਾਂ ਜਿਵੇਂ ਕਿ ਐਂਬੂਲੈਂਸ ਵਗੈਰਾ ਚੱਲਦੀਆਂ ਨੇ ਤੇ ਉਸੇ ਤਰ੍ਹਾਂ ਹੀ ਇਹ ਵੀ ਸੇਵਾਵਾਂ ਜਿਹੜੀਆਂ ਇਹ ਗੱਡੀਆਂ ਵੀ ਸੇਵਾਵਾਂ ਪ੍ਰਦਾਨ ਕਰਨਗੀਆਂ। ਐਮਰਜੈਂਸੀ ਦੇ ਵਿੱਚ ਵੀ ਜਿਹੜੀ ਇਹ ਕੰਮ ਆਵੇਗੀ, ਪਰ 180 ਤਰ੍ਹਾਂ ਦੀਆਂ ਦਵਾਈਆਂ ਤੇ 40 ਤਰ੍ਹਾਂ ਦੇ ਲੈਬ ਟੈਸਟ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਹੋਇਆ ਕਰਨਗੇ। ਸੋ ਪਿੰਡ ਵਾਲੇ ਜਿਹੜੇ ਕਿ ਹਸਪਤਾਲਾਂ ਦੇ ਵਿੱਚ ਜਾਂ ਸ਼ਹਿਰ ਵਾਲੇ ਹਸਪਤਾਲਾਂ ਦੇ ਵਿੱਚ ਨਹੀਂ ਜਾ ਪਾਉਂਦੇ ਤਾਂ ਉਹਨਾਂ ਦੇ ਲਈ ਇੱਕ ਰਾਹਤ ਦੀ ਖਬਰ ਹੈ। ਸੋ ਮੁੱਖ ਮੰਤਰੀ ਮਾਨ ਦੇ OSD Onkar Singh ਅਤੇ ਧੂਰੀ ਦਫ਼ਤਰ ਦੇ ਇੰਚਾਰਜ ਅੰਮ੍ਰਿਤ ਬਰਾੜ ਨੇ ਇਹਨਾਂ ਵੈਨਾਂ ਨੂੰ ਝੰਡੀ ਦਿੱਤੀ ਹੈ। ਹੋਰ ਕੀ ਕੁਝ ਕਹਿੰਦੇ ਨੇ ਇਹਨਾਂ ਵੈਨਾਂ ਦੇ ਬਾਰੇ, ਆਓ ਸੁਣਦੇ ਹਾਂ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਹੈਗੇ 10 ਜਿਹੜੇ ਹੈਗੇ ਇਹ MMU van mobile medical unit ਜਿਹੜੇ ਹੈਗੀਆਂ ਉਹ ਦਿੱਤੀਆਂ ਗਈਆਂ ਨੇਗੀਆਂ। ਜਿਹੜੀਆਂ 5 ਨੇ ਉਹ ਜ਼ਿਲ੍ਹਾ ਪਟਿਆਲੇ ਗਈਆਂ ਨੇਗੀਆਂ ਤੇ 5 ਸੰਗਰੂਰ ਜ਼ਿਲ੍ਹੇ ਵਾਸਤੇ ਆਈਆਂ ਨੇਗੀਆਂ। ਇਹਨਾਂ ਦੇ ਵਿੱਚੋਂ ਜਿਹੜੀ ਇੱਕ ਵੈਨ ਹੈਗੀ ਉਹ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਵਾਸਤੇ ਭੇਜੀ ਜਾਵੇਗੀ। ਜਿਹੜੇ 4 ਬਾਕੀ ਯੂਨਿਟ ਨੇਗੀਆਂ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਗੀਆਂ ਅਤੇ ਉੱਥੋਂ ਦੇ ਜੋ ਵੀ ਲੋਕ ਨੇ, ਗਰੀਬ ਲੋਕ ਨੇਗੇ, ਜਿਸ ਤਰ੍ਹਾਂ ਕਿ ਕੋਈ ਹੋ ਗਿਆ ਕੰਸਟਰਕਸ਼ਨ ਸਾਈਟ ਹੋ ਗਈਆਂ ਜਿੱਥੇ ਕੋਈ ਸੜਕ ਬਣਦੀ ਹੈ ਜਾਂ ਜਿੱਥੇ ਕੋਈ ਸ਼ੈਲਰ ਨੇਗੇ ਜਾਂ ਜਿੱਥੇ ਵੀ ਕੋਈ ਪੋਲਟਰੀ ਫਾਰਮਰ ਹੈ ਜਾਂ ਸ਼ੈਲਰ ਨੇ, ਉੱਥੇ ਜਿਹੜੇ ਗਰੀਬ ਲੋਕ ਨੇਗੇ ਜਿਹੜੇ ਆ ਕੇ ਆਪਣੇ ਹਸਪਤਾਲਾਂ ਵਿੱਚ ਇਲਾਜ ਨਹੀਂ ਕਰਵਾ ਸਕੇ, ਉਹਨਾਂ ਕੋਲੇ ਇਹ ਸਾਡੇ ਲੋਕ ਜਾਣਗੇ ਤੇ ਉਹਨਾਂ ਦਾ ਜਿਹੜਾ ਇਲਾਜ ਹੈ ਇਹ ਫਰੀ ਉਹਨਾਂ ਦਾ ਕੀਤਾ ਜਾਏਗਾ। ਇਸ ਮੋਬਾਈਲ ਵੈਨ ਦੇ ਵਿੱਚ ਜਿਹੜੇ 100 ਤਰ੍ਹਾਂ ਦੀਆਂ ਦਵਾਈਆਂ ਫਰੀ, ਉਹ ਫਰੀ ਦਵਾਈ ਮਿਲਣਗੀਆਂ ਅਤੇ 40 ਤਰ੍ਹਾਂ ਦੇ ਟੈਸਟ ਨੇਗੇ ਉਹ ਫਰੀ ਕੀਤੇ ਜਾਣਗੇ।
ਧੂਰੀ ਹਲਕੇ ਚਾਰ ਰਹਿਣਗੀਆਂ ਜੀ?
5 ਜੀ, 5।
ਮੈਂ ਕਹਿੰਦਾ ਬਾਰਡਰ ਤੇ ਜਾਊਗੀ ਜੀ।
ਭੇਜ ਦਾਂਗੇ ਸਰ ਜੀ, ਉਹ ਵੀ ਆਪਾਂ ਆਪਣੀ ਨਾ ਉਹ ਚਲੀ ਜਾਣੀ ਹੈ ਨਾ ਵੀ।
ਕੁਝ ਚਿਰ ਲਈ ਜਾਣੀ ਹੈ। ਉਹ ਤਾਂ ਕੁਝ ਚਿਰ ਲਈ ਜਾਣੀ।
ਜੀ।
ਕਿੰਨੇ ਪਿੰਡ ਨੇ, ਕਿੰਨੇ ਦਿਨਾਂ ਵਿੱਚ ਕਵਰ ਕੀਤੇ ਜਾਣਗੇ?
ਹਾਂ ਸਰ, ਜਿਹੜੇ ਇਹ ਸਾਡੀ ਵੈਨ ਨੇਗੀਆਂ ਇਹ ਇੱਕ ਪਿੰਡ ਨੂੰ ਮਹੀਨੇ ਦੇ ਵਿੱਚ 2 ਵਾਰੀ ਕਵਰ ਕਰਨਗੀਆਂ ਇਹ।
ਸਾਰੀ ਤਰ੍ਹਾਂ ਦੀ ਬਿਮਾਰੀਆਂ ਦੇਖਣੀਆਂ?
ਬਿਲਕੁਲ, ਸਾਰੇ ਤਰ੍ਹਾਂ ਜਿੰਨੇ ਵੀ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਜਿਸ ਤਰ੍ਹਾਂ ਕੰਮ ਹੁੰਦਾ ਹੈਗਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ 829 ਮੁਹੱਲਾ ਕਲੀਨਿਕ ਬਣ ਚੁੱਕੇ ਨੇਗੇ, ਜਿਹੜੇ ਲੋਕ ਨੇ ਉੱਥੋਂ 1.25 ਕਰੋੜ ਜਿਹੜਾ ਲੋਕ ਇਲਾਜ ਕਰਵਾ ਚੁੱਕੇ ਨੇਗੇ। ਉਸੇ ਤਰ੍ਹਾਂ ਜਿਹੜੇ ਗਰੀਬ ਲੋਕ ਨੇ ਮੁਹੱਲਾ ਕਲੀਨਿਕ ਦੇ ਵਿੱਚ ਨਹੀਂ ਆ ਸਕਦੇ ਹੈਗੇ, ਉਹਨਾਂ ਵਾਸਤੇ ਜਿਹੜੇ ਵੈਨਾਂ ਨੇ ਇਹ ਬਹੁਤ ਹੀ ਲਾਹੇਵੰਦ ਸਾਬਤ ਹੋਣਗੀਆਂ।
ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਇਹ ਜਿਹੜੇ ਹੈਗੇ ਨੇ, ਜਿਹੜੀ ਵੈਨ ਆਈਆਂ ਸਾਡੇ ਕੋਲੇ, ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਤੇ ਜਿਹੜੀਆਂ ਦਵਾਈਆਂ ਨੇਗੇ, ਟੈਸਟ ਨੇਗੇ, ਇਹਦੇ ਵਿੱਚ ਸਾਰੇ ਫ੍ਰੀ ਹੋਣਗੇ ਤੇ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਨੂੰ ਲਾਭ ਲੈਣਾ ਚਾਹੀਦਾ ਹੈਗਾ।
ਵੈਨਾਂ ਲਈ ਕੋਈ ਹੈਲਪਲਾਈਨ ਨੰਬਰ ਵੀ ਇਸ਼ੂ ਹੋਊਗਾ ਜੀ?
ਪਤਾ ਕਿਵੇਂ ਲੱਗੂ ਜੀ ਪਿੰਡਾਂ 'ਚ ਜਾ ਰਹੀ ਹੈ ਜਾਂ ਉੱਥੇ ਜਾ ਰਹੀ ਹੈ, ਕਿਵੇਂ ਪਤਾ ਲੱਗੂ ਜੀ?
ਇਹਦੇ ਵਿੱਚੋਂ ਇਹਨਾਂ ਦਾ ਇੱਕ ਜਿਹੜਾ ਨੋਡਲ ਆਫੀਸਰ ਹੈਗਾ, ਉਹ ਸਾਡੇ ਐਸਐਮ ਸਾਹਿਬ ਦੇ ਨਾਲ ਤਾਲਮੇਲ ਰੱਖੇਗਾ, ਠੀਕ ਹੈ। ਤਾਲਮੇਲ ਕਰਦੇ ਹੋਏ ਉਹ ਜਿਹੜਾ ਜਾ ਕੇ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਨੂੰ ਸੂਚਿਤ ਕਰੇਗਾ। ਸਰਪੰਚ ਸਾਹਿਬ ਨੇਗੇ ਉਹ ਜਾ ਕੇ ਅਨਾਉਂਸਮੈਂਟ ਕਰਾਉਣ ਜਾਂ ਜੋ ਵੀ ਸੋਸ਼ਲ ਮੀਡੀਆ ਰਾਹੀਂ ਕੋਈ ਸਾਧਨ ਹੈਗਾ, ਲੋਕਾਂ ਨੂੰ ਦੱਸਣਗੇ ਵੀ ਅੱਜ ਜਿਹੜੀ ਵੈਨ ਹੈ ਸਾਡੇ ਪਿੰਡ ਵਿੱਚ ਆ ਰਹੀ ਹੈ। ਇਹਨਾਂ ਲਾ ਕੇ ਇੱਕ ਜਿਹੜਾ ਹੈਗਾ ਸਾਂਝੀ ਜਿਹੜੀ ਕੋਈ ਕਾਮਨ ਜਗ੍ਹਾ ਹੋਵੇਗੀ, ਉੱਥੇ ਵੈਨ ਖੜੇਗੀ, ਉੱਥੇ ਆ ਕੇ ਲੋਕ ਆਪਣਾ ਇਲਾਜ ਕਰ ਸਕਣਗੇ। ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੂੰਗਾ, ਜਿਹੜਾ ਇਹਦਾ ਵੈਨ ਦਾ ਜ਼ਿਆਦਾ ਫਾਇਦਾ ਹੋਏਗਾ, ਉਹ ਫਾਇਦਾ ਇਹ ਹੋਏਗਾ ਵੀ ਜਿਸ ਤਰ੍ਹਾਂ ਕੋਈ ਬਿਮਾਰੀ ਫੈਲਦੀ ਹੈਗੀ, ਕਿਤੇ ਕੋਈ ਕਾਲਾ ਪੀਲੀਆ ਫੈਲ ਗਿਆ, ਠੀਕ ਹੈ ਜੀ, ਤੇ ਕੋਈ ਮੀਜ਼ਲ ਦੇ ਕੇਸ ਆ ਗਏ ਨੇਗੇ, ਠੀਕ ਹੈ, ਤੇ ਉੱਥੇ ਕੀ ਹੋਊਗਾ, ਇਹ ਸਾਡੇ ਨਾਲ ਟੱਚ ਕਰਨਗੇ ਤਾਂ ਉੱਥੇ ਜਾ ਕੇ ਵੀ ਸਾਡੀ ਇਹ ਲੋਕ ਮਦਦ ਕਰਨਗੇ।
ਇਹ ਸਰ, ਇਹ ਜਿਵੇਂ ਪਿੰਡਾਂ ਦੇ ਵਿੱਚ ਜਾਏਗੀ ਤਾਂ ਪੂਰਾ ਦਿਨ ਖੜੇਗੀ ਉੱਥੇ?
ਹਾਂ, ਇਹਨਾਂ ਦੇ ਜੋ ਪੰਜਾਬ ਸਰਕਾਰ ਦੇ ਟਾਈਮ ਨੇ ਉਹੀ ਟਾਈਮ ਹੋਣਗੇ, 8 ਘੰਟੇ ਡਿਊਟੀ ਇਹਨਾਂ ਦੀ ਜੀ।